ਸੁਜਾਨਪੁਰ ਨਗਰ ਕੌਂਸਲ ਦੀ ਸਫਾਈ ਵਿਵਸਥਾ ਦੇ ਦੇਖੋ ਹਾਲਾਤ। ਸੁਜਾਨਪੁਰ ਦੇ ਟੈਂਪੂ ਸਟੈਂਡ ਤੋਂ ਲੈ ਕੇ ਕਲਿਆਰੀ ਮੋੜ ਤੱਕ ਪਿਛਲੇ ਲੰਬੇ ਸਮੇਂ ਤੋਂ ਰਹਿੰਦਾ ਹੈ ਨਾਲੇ ਦਾ ਪਾਣੀ ਸੜਕਾਂ ਤੇ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਥਾਨੀ ਲੋਕਾਂ ਨੇ ਦੱਸਿਆ ਕਿ ਕਾਫੀ ਵਾਰੀ ਨਗਰ ਕੌਂਸਲ ਨੂੰ ਕਿਹਾ ਗਿਆ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਸਵੇਰ ਚੜ੍ਹਦੇ ਹੀ ਜਿੱਥੇ ਲੋਕ ਮੰਦਰ ਦਾ ਰੁਖ ਕਰਦੇ ਨੇ, ਪਰ ਉੱਥੇ ਹੀ ਜਿਹੜੇ ਜ਼ਮੀਂਦਾਰ ਹਨ ਉਹ ਨਾਲ ਕਹੀ ਤੇ ਹਲ ਫੜ ਕੇ ਤਿਆਰ ਹੋ ਜਾਂਦੇ ਨੇ, ਜਿਵੇਂ ਕਿ ਨਗਰ ਕੌਂਸਲ ਨੇ ਉਹਨਾਂ ਨੂੰ ਜ਼ਮੀਂਦਾਰ ਨਹੀਂ ਸਫਾਈ ਕਰਮਚਾਰੀ ਬਣਾਇਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਨਗਰ ਕੌਂਸਲ ਦੁਆਰਾ ਦਾਅਵੇ ਅਤੇ ਵਾਅਦੇ ਕਾਗਜ਼ੀ ਬੜੇ ਕੀਤੇ ਜਾਂਦੇ ਹਨ, ਪਰ ਹਕੀਕਤ ਦੀ ਗੱਲ ਕੀਤੀ ਜਾਵੇ ਤਾਂ ਕੁਝ ਵੀ ਇਦਾਂ ਦਾ ਨਹੀਂ ਹੈਗਾ ਜਿਵੇਂ ਦਾ ਨਗਰ ਕੌਂਸਲ ਦਿਖਾਉਂਦੀ ਹੈ। ਉੱਥੇ ਹੀ ਦੇਖਣ ਨੂੰ ਮਿਲਿਆ ਨਗਰ ਕੌਂਸਲ ਦੇ ਵਾਈਸ ਪ੍ਰਧਾਨ ਦਾ ਦਫ਼ਤਰ ਵੀ ਪੈਂਦਾ ਸੀ, ਉਸ ਦੇ ਨਾਲ ਹੀ ਉੱਥੇ ਬੈਂਕ ਵੀ ਪੈਂਦਾ ਹੈ ਤੇ ਇਹ ਸ਼ਹਿਰ ਦਾ ਮੇਨ ਰੋਡ ਵੀ ਹੈ। ਉਸ ਦੇ ਦਫ਼ਤਰ ਦੇ ਬਾਹਰ ਵੀ ਗੰਦਗੀ ਨਾਲ ਬੁਰੇ ਹਾਲਾਤ ਸੀ, ਉਹ ਆਪਣੇ ਦਫ਼ਤਰ ਵੀ ਨਹੀਂ ਜਾ ਪਾ ਰਿਹਾ। ਜੇ ਐਮਸੀ ਦੇ ਘਰਾਂ ਹੋਰ ਦਫ਼ਤਰਾਂ ਦੇ ਬਾਹਰ ਇਦਾਂ ਦੇ ਹਾਲਾਤ ਹੋਵਣਗੇ ਤਾਂ ਸ਼ਹਿਰ ਕਿੰਨਾ ਕੁ ਖੁਸ਼ਹਾਲ ਹੋਵੇਗਾ? ਆਮ ਜਨਤਾ ਦੀ ਪੋਜੀਸ਼ਨ ਤਾਂ ਇਸ ਤੋਂ ਵੀ ਮਾੜੀ ਹੋਵੇਗੀ। ਨਗਰ ਕੌਂਸਲ ਰਿਕਸ਼ੇ ਅਤੇ ਆਟੋ ਦਾ ਪੂਰਾ ਨਿਰਮਾਣ ਤੇ ਕਰ ਦਿੰਦੇ ਨੇ, ਪਰ ਨਿਰਮਾਣ ਕਰਨ ਤੋਂ ਬਾਅਦ ਉਹ ਚੱਲਦੇ ਕਿੱਥੇ ਨੇ? ਕਿਉਂਕਿ ਹਰ ਜਗ੍ਹਾ ਤੇ ਗੰਦਗੀ, ਕੂੜਾ ਕਰਕਟ ਦਿਖਾਈ ਦਿੰਦਾ ਹੈ। ਜਿਵੇਂ ਕਿ ਹੁਣ ਗਰਮੀਆਂ ਦਾ ਸੀਜ਼ਨ ਚੱਲਦਾ ਪਿਆ ਹੈ, ਲੋਕਾਂ ਨੂੰ ਲੱਗਦਾ ਹੈ ਕਿ ਨਗਰ ਕੌਂਸਲ ਸੁਜਾਨਪੁਰ ਵੱਲੋਂ ਬਿਮਾਰੀਆਂ ਦਾ ਤੋਹਫਾ ਦਿੱਤਾ ਜਾਵੇਗਾ। ਉੱਥੇ ਹੀ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਪਾਣੀ ਜਾਣ ਕਰਕੇ ਲੋਕਾਂ ਦਾ ਵੀ ਹਜ਼ਾਰਾਂ ਦਾ ਨੁਕਸਾਨ ਹੁੰਦਾ ਨਜ਼ਰ ਆਉਂਦਾ ਪਿਆ ਹੈ। ਕੁਝ ਦਿਨ ਪਹਿਲੇ ਐਸਡੀਐਮ ਸਾਹਿਬ ਨੇ ਆ ਕੇ ਵੀ ਦੌਰਾ ਕੀਤਾ ਸੀ, ਉਸ ਵੇਲੇ ਤਾਂ ਸਾਰਾ ਕੁਝ ਠੀਕ ਠਾਕ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਹਾਲਾਤ ਉਸ ਤੋਂ ਬਾਅਦ ਜਿਵੇਂ ਦੀ ਤਿਵੇਂ ਹੀ ਰਹੇ। ਜਦ ਇਸ ਸਬੰਧੀ ਨਗਰ ਕੌਂਸਲ ਦੀ ਪ੍ਰਧਾਨ ਅਨੁਰਾਧਾ ਬਾਲੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਸਫਾਈ ਵਿਵਸਥਾ ਵਧੀਆ ਢੰਗ ਨਾਲ ਕਰਵਾਈ ਜਾ ਰਹੀ ਹੈ, ਲੇਕਿਨ ਮੁਲਾਜ਼ਮ ਆਪਣੀ ਮਨਮਰਜ਼ੀ ਤੋਂ ਬਾਜ਼ ਨਹੀਂ ਆਉਂਦੇ, ਜਿਸ ਕਾਰਨ ਸ਼ਹਿਰ ਦੇ ਹਾਲਾਤ ਖਰਾਬ ਹੋ ਜਾਂਦੇ ਨੇ। ਜਲਦ ਹੀ ਮੁਲਾਜ਼ਮਾਂ ਨਾਲ ਬੈਠਕ ਕਰਕੇ ਇਹਨਾਂ ਨੂੰ ਦੱਸਿਆ ਜਾਵੇਗਾ ਕਿ ਸ਼ਹਿਰ ਦਾ ਖਿਆਲ ਰੱਖਿਆ ਜਾਵੇ, ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਨਾਲ ਨਹੀਂ ਜੂਝਣਾ ਪਵੇ ਅਤੇ ਉਹਨਾਂ ਨਾਲ ਬੈਠਕ ਕਰਕੇ ਉਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਜਾਣਗੇ।
ਕੀ ਗੱਲਬਾਤ ਹੋਈ ਕਿ ਡੱਕਾ ਲੱਗਿਆ?
ਡੱਕਾ ਇਹ ਰੋਜ਼ ਹੀ ਲੱਗਦਾ ਜੀ। ਕਮੇਟੀ ਵਾਲਿਆਂ ਨੂੰ ਕਹਿ ਕਹਿ ਕੇ ਮਰ ਗਏ ਆ। ਜੇ ਇੱਕ ਨੂੰ ਕਹੋ ਵੀ ਕੂੜਾ ਚੁੱਕ ਲਓ, ਕਹਿੰਦਾ ਮੇਰੀ ਡਿਊਟੀ ਨਹੀਂ। ਦੂਜੇ ਨੂੰ ਕਹੋ, ਕਹਿੰਦਾ ਮੇਰੀ। ਕਿਹਦੀ ਡਿਊਟੀ ਕਿਹਦੀ ਹੈ? ਸਾਰੇ ਘਰ ਬੈਠੇ ਨੇ ਆਰਾਮ ਨਾਲ। ਅਸੀਂ ਫਸਲ ਲਾਈ ਦੀ ਆ, ਸਾਡਾ ਦੇਖੋ ਆ ਕੇ ਕਿੰਨਾ ਨੁਕਸਾਨ ਹੋਇਆ।
ਕਿੰਨੀ ਦੇਰ ਦੀ ਸਮੱਸਿਆ ਆਇਆ ਕਰਦੀ ਆ?
ਇਹ 3-4 ਸਾਲ ਹੋ ਗਿਆ।
ਤੇ ਕੀ ਕਹਿੰਦੇ ਜਦੋਂ ਨਗਰ ਕੌਂਸਲ ਜਾਓ ਤਾਂ ਕੀ ਕਹਿੰਦੇ ਹੋ?
ਉਹ ਜਵਾਬ ਦੇਂਦੇ ਜੀ ਸਾਡੀ ਡਿਊਟੀ ਨਹੀਂ ਹੈ, ਉਹਨੂੰ ਕਹੋ, ਅਸ਼ਵਨੀ ਨੂੰ ਕਹੋ, ਉਹ ਫਲਾਣੇ ਨੂੰ ਕਹੋ, ਸੈਣੀ ਨੂੰ ਕਹੋ। ਉਹ ਦੇਖ ਸੁਣ ਕੇ ਮੋਟਰਸਾਈਕਲ ਤੇ ਚਲੇ ਜਾਂਦੇ ਨੇ ਚੁੱਪ ਕਰਕੇ। ਨੁਕਸਾਨ ਹੁੰਦਾ ਹੁੰਦਾ ਰਹੇ। ਲੋਕਾਂ ਦੇ ਘਰਾਂ 'ਚ ਜਾ ਵੜੇ ਦਾ ਪਾਣੀ। ਆਪੇ ਆਰਾਮ ਨਾਲ ਬੈਠੇ ਨੇ ਘਰ।
ਕਿੰਨਾ ਕੁ ਨੁਕਸਾਨ ਹੋਇਆ ਪੈਲੀ 'ਚ?
ਨੁਕਸਾਨ ਹੋ ਗਿਆ 7-8 ਹਜ਼ਾਰ ਰੁਪਏ ਦਾ, ਜਾ ਕੇ ਦੇਖ ਲਓ ਬੇਸ਼ੱਕ।
ਨਗਰ ਕੌਂਸਲ ਵੱਲੋਂ ਕਿਹਾ ਜਾਂਦਾ ਜਗ੍ਹਾ ਜਗ੍ਹਾ ਸਫਾਈ ਕਰਾਈ ਹੈ, ਲੱਗਦਾ ਕੋਈ ਇੱਦਾਂ ਕਰਾਇਆ ਜਾ ਰਿਹਾ?
ਨਾ ਜੀ ਨਾ, ਕੁਛ ਨਹੀਂ। ਮੈਂ ਇਹਨਾਂ ਨੂੰ ਕਹਿ ਕਹਿ ਕੇ ਮਰ ਗਿਆ ਵੀ ਇੱਥੋਂ ਤੁਸੀਂ ਗਾਰਡ ਕਢਾ ਦਿਓ, ਕੋਈ ਨਹੀਂ ਸੁਣਦਾ। ਸਭ ਆਪਣੇ ਘਰ ਬੈਠੇ ਨੇ।
ਅਧਿਕਾਰੀਆਂ ਵੱਲੋਂ ਕਿਹਾ ਜਾਂਦਾ ਉਪਰਾਲੇ ਕੀਤੇ ਜਾ ਰਹੇ ਆ, ਸਫਾਈ ਵਿਵਸਥਾ ਬਿਲਕੁਲ ਸਹੀ ਢੰਗ ਨਾਲ ਚਲਾਈ ਜਾ ਰਹੀ ਹੈ, ਲੱਗਦਾ ਕੋਈ?
ਬਿਲਕੁਲ ਨਹੀਂ ਜੀ। ਜਾ ਕੇ ਤੁਸੀਂ ਆਪੇ ਚੈੱਕ ਕਰ ਲਓ ਸਾਰਾ ਇਹ ਏਰੀਆ। ਕਲਿਆਰੀ ਮੋੜ ਤੋਂ ਅੱਗੇ ਲੋਕਾਂ ਦੇ ਘਰਾਂ 'ਚ ਪਾਣੀ ਹੈ, ਜਾ ਕੇ ਦੇਖ ਲਓ ਬੇਸ਼ੱਕ।
ਕਿੰਨੀ ਕੁ ਦੇਰ ਹੋ ਗਈ ਇਸ ਸਮੱਸਿਆ ਨੂੰ?
ਇਹ 4-5 ਸਾਲ ਹੋ ਗਏ ਨੇ ਜੀ। ਮੈਂ ਕਹਿ ਕਹਿ ਕੇ ਮਰ ਗਿਆ ਨਗਰ ਕੌਂਸਲ ਵਾਲੇ ਨੂੰ, ਕੋਈ ਨਹੀਂ ਸੁਣਦਾ ਜੀ।
ਅਸੀਂ ਆਪੇ ਕਹੀ ਫੜ ਕੇ ਤੇ ਆਪੇ ਵਿੱਚੋਂ ਡੱਕੇ ਕੱਢੋ, ਇਹ ਕਰੋ। ਅਸੀਂ ਤਾਂ ਸਫਾਈ ਕਰਮਚਾਰੀ ਚਾਹੀਦੇ, ਸਾਨੂੰ ਰੱਖ ਲਓ ਫਿਰ। ਹੋਰ ਕੀ ਗੱਲ ਹੋ ਸਕਦੀ ਹੈ? ਹੱਲ ਹੀ ਕੋਈ ਨਹੀਂ।
ਕਿਉਂ ਨਹੀਂ ਸੁਣਦੇ ਤੁਹਾਡੀ ਗੱਲ ਉਹ?
ਮੰਨਦਾ ਹੀ ਕੋਈ ਨਹੀਂ ਤੁਹਾਡੇ ਕੋਲ। ਜੇ ਇੱਕ ਨੂੰ ਕਹੋ ਤਾਂ ਉਹ ਕਹਿੰਦਾ ਮੇਰੀ ਡਿਊਟੀ ਨਹੀਂ ਹੈ, ਦੂਜੇ ਨੂੰ ਕਹੋ ਮੈਂ ਕਹਿੰਦਾ ਮੇਰੀ ਡਿਊਟੀ ਨਹੀਂ ਹੈ। ਹੁਣ ਸਾਨੂੰ ਕੀ ਪਤਾ ਕਿਹਦੀ ਡਿਊਟੀ ਹੈ, ਕਿਹਦੀ ਨਹੀਂ।
ਲਾਗੇ ਦੇਖਣ ਨੂੰ ਮਿਲਦਾ ਐਮਸੀ ਦਾ ਕਾਰਿਆਲੇ ਵੀ ਹੈ।
ਉਹ ਬਥੇਰਾ ਵਿਚਾਰਾ ਰੜਾਉਂਦਾ, ਉਹਦੀ ਵੀ ਨਹੀਂ ਕੋਈ ਸੁਣਦਾ ਤੇ ਉਹ ਪੱਲਿਓਂ ਪੈਸੇ ਦੇ ਕੇ ਤੇ ਅਸੀਂ ਭੈਣ ਚੋ ਨਾਲਾ ਕਢਾਇਆ ਕੁੜੀ ਜਾਣਾ ਆਪਣੇ 600-700 ਰੁਪਈਆ ਦੇ ਕੇ। ਸਾਡਾ ਤਾਂ ਨੁਕਸਾਨ 15-20 ਹਜ਼ਾਰ ਰੁਪਏ ਦਾ, ਜਾ ਕੇ ਦੇਖ ਲਓ ਬੇਸ਼ੱਕ, ਉਹ ਨੁਕਸਾਨ ਹੋ ਗਿਆ।
ਇੱਕ ਐਮਸੀ ਦੀ ਨਹੀਂ ਸੁਣਿਆ ਕਰਦਾ ਤੇ ਆਮ ਨਾਗਰਿਕ ਦਾ ਕੀ ਹਾਲਾਤ ਹੋਣਗੇ?
ਤੁਹਾਡੇ ਸਾਹਮਣੇ ਹੀ ਹੈ ਸਭ ਕੁਝ। ਤੇ ਸੁਣ, ਜਦੋਂ ਐਮਸੀ ਦੀ ਨਹੀਂ ਕੋਈ ਸੁਣਦਾ, ਵਾਈਸ ਪ੍ਰੈਜ਼ੀਡੈਂਟ ਦੀ ਨਹੀਂ ਸੁਣਦਾ, ਜਿਹੜਾ ਪ੍ਰੈਜ਼ੀਡੈਂਟ ਹੈ ਉਹ ਆਪਣੇ ਘਰ ਬੈਠੇ ਦਾ ਚੁੱਪ ਕਰਕੇ ਆਰਾਮ ਨਾਲ। ਉਹ ਆਂਦਾ ਹੋ ਜਾਏਗਾ ਜੀ, ਹੱਲ ਹੋ ਜਾਏਗਾ, ਕੋਈ ਹੱਲ ਹੁੱਲ ਨਹੀਂ।
ਕੀ ਲੱਗਦਾ ਕਾਗਜ਼ਾਂ 'ਤੇ ਹੱਲ ਕੀਤਾ ਜਾਂਦਾ?
ਸਿਰਫ ਕਾਗਜ਼ਾਂ 'ਚ ਹੀ ਆ ਕਾਰਵਾਈ, ਪ੍ਰੈਕਟੀਕਲੀ ਕੋਈ ਨਹੀਂ ਹੈ।
ਦੇਖਣ ਨੂੰ ਮਿਲਦਾ ਤੁਹਾਡੇ ਕਾਰਿਆਲੇ ਦੇ ਬਾਹਰ ਕਾਫੀ ਜ਼ਿਆਦਾ ਗੰਦਗੀ ਦੇ ਬੁਰੇ ਹਾਲਾਤ ਹੈ, ਲੰਬੇ ਸਮੇਂ ਤੋਂ ਚੱਲਦੇ ਪਏ ਹਨ, ਲੋਕਾਂ ਦਾ ਵੀ ਕਹਿਣਾ, ਕੀ ਕਹਿਣਾ ਚਾਹੁੰਦੇ?
ਦੇਖੋ, ਪਹਿਲੇ ਤੇ ਨਮਸਕਾਰ ਆ ਸਾਰਿਆਂ ਨੂੰ, ਸਾਰੇ ਸੁਜਾਨਪੁਰ ਵਾਸੀਆਂ ਨੂੰ। ਸੁਜਾਨਪੁਰ ਦੇ ਵਿੱਚ ਜਿਹੜੀ ਸਫਾਈ ਵਿਵਸਥਾ ਦਾ ਬਹੁਤ ਬੁਰਾ ਹਾਲ ਹੈ। ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਐਮਸੀ ਹੈ, ਪੂਰੇ ਯਤਨ ਕਰ ਰਹੇ ਨੇ ਸੁਜਾਨਪੁਰ ਦੀ ਕਮੇਟੀ 'ਚ ਸੁਧਾਰ ਹੋਏ, ਪਰ ਕੁਝ ਮੁਲਾਜ਼ਮ ਐਸੇ ਨੇ ਜਿਹੜੇ ਕੰਮ ਕਰਕੇ ਰਾਜੀ ਨਹੀਂ ਹੈਗੇ। ਪਿਛਲੇ ਦਿਨਾਂ ਮਾਨਨੀय ਏਡੀਸੀ ਸਾਹਿਬ ਨੂੰ ਮੈਂ ਮੌਕੇ ਤੇ ਸੱਦਿਆ ਸੀਗਾ ਔਰ ਇਹ ਸਾਰੇ ਹਾਲਾਤ ਦੱਸੇ ਸੀਗੇ। ਅੱਜ ਦੀ ਡੇਟ ਦੇ ਵਿੱਚ ਉਸ ਗੱਲ ਨੂੰ ਸੱਦੇ ਦੇ 6 ਮਹੀਨੇ ਹੋ ਚਲੇ ਨੇ, ਅੱਜ ਵੀ ਜਿਹੜੇ ਹਾਲਾਤ ਆ ਉਸੇ ਤਰ੍ਹਾਂ ਹੀ ਖੜੇ ਆ, ਪਾਣੀ ਉਸੇ ਤਰ੍ਹਾਂ ਹੀ ਚੱਲ ਰਿਹਾ। ਅੱਜ ਮੇਰੇ ਜਿਹੜੇ ਖੂਹ ਦਾ ਪਾਣੀ ਹੈ, ਜਿਹੜਾ ਪਾਣੀ ਮੇਰੇ ਦਫ਼ਤਰ ਦੇ ਵਿੱਚ ਯੂਜ਼ ਕੀਤਾ ਜਾਂਦਾ, ਬੈਂਕ ਨੂੰ ਵੀ ਯੂਜ਼ ਕੀਤਾ ਜਾਂਦਾ, ਉਹ ਸਾਰਾ ਤੀਸਰੀ ਵਾਰੀ ਜਿਹੜਾ 6 ਮਹੀਨੇ ਦੇ ਵਿੱਚ ਖਰਾਬ ਹੋਇਆ। ਮੈਂ ਨਗਰ ਕੌਂਸਲ ਦੇ ਈਓ ਸਾਹਿਬ ਨੂੰ ਨੋਟਿਸ ਭੇਜਤਾ ਕੋਰਟ ਦੇ ਰਾਹੀਂ ਵੀ ਮੈਂ ਦੋ ਵਾਰੀ ਖੂਹ ਪਹਿਲੇ ਸਾਫ਼ ਕਰਵਾਇਆ, ਤੀਸਰੀ ਵਾਰੀ ਫਿਰ ਕਰਵਾਉਣਾ। 25,000 ਰੁਪਏ ਦਾ ਖਰਚਾ ਜਿਹੜਾ ਆਉਂਦਾ, ਮੈਂ ਉਹ ਨੋਟਿਸ ਜਿਹੜਾ ਹੈ ਨਗਰ ਕੌਂਸਲ ਸੁਜਾਨਪੁਰ ਦੇ ਈਓ ਨੂੰ ਭੇਜਤਾ ਹੈ, ਜਿਹੜਾ ਉਹਨਾਂ ਨੂੰ ਇੱਕ ਅੱਧੇ ਦਿਨ ਚ ਮਿਲ ਜਾਏਗਾ।
ਸੋ ਦੇਖਣ ਨੂੰ ਮਿਲਦਾ ਟੈਂਪੂ ਸਟੈਂਡ ਤੇ ਪਹਿਲੇ ਵੀ ਕਾਫੀ ਜਾਮ ਲੱਗਿਆ ਗਿਆ ਸੀ। ਉਹਦੇ ਬਾਅਦ ਵੀ ਸਭ ਵੱਲੋਂ ਕਿਹਾ ਗਿਆ ਕਿ ਪੂਰੀਆਂ ਕਰਾਈਆਂ ਜਾਣਗੀਆਂ, ਨਾਲਾ ਸਾਫ਼ ਕਰਵਾਇਆ ਗਿਆ। ਲੱਗਦਾ ਕੋਈ ਇੱਦਾਂ ਕਰਵਾਇਆ ਗਿਆ?
ਦੇਖੋ, ਇਹ ਇਕੱਲਾ ਇੱਕ ਅਧਿਕਾਰੀ, ਚਾਹੇ ਉਹ ਮੈਂ ਆ, ਚਾਹੇ ਕੋਈ ਵੀ ਹੈ, ਕੰਮ ਨਹੀਂ ਕਰ ਸਕਦਾ। ਕਮੇਟੀ ਦੇ ਵਿੱਚ ਕੋਆਪਰੇਸ਼ਨ ਨਾਲ ਸਾਰੇ ਕੰਮ ਹੋਣੇ ਨੇ। ਇਹ ਕੁਝ ਜਿਹੜੇ ਸਾਡੇ ਮੁਲਾਜ਼ਮ ਨੇ, ਈਓ ਸਾਹਿਬ ਨੂੰ ਪਤਾ ਹੈ, ਉਹ ਆਪਣੇ ਕੰਮ ਨੂੰ ਕੰਮ ਔਰ ਜ਼ਿੰਮੇਵਾਰੀ ਨੂੰ ਜ਼ਿੰਮੇਵਾਰੀ ਨਹੀਂ ਸਮਝ ਰਹੇ, ਜਿਹਦੇ ਚ ਉਹ ਜੇਬਾਂ 'ਚ ਹੱਥ ਪਾ ਕੇ ਸਵੇਰੇ ਆਉਂਦੇ ਨੇ ਔਰ ਆਪਣੀ ਜਿਹੜੀ ਤਨਖਾਹ ਮਿਲਦੀ ਹੈ ਸਰਕਾਰ ਵੱਲੋਂ ਲੈਂਦੀ ਹੈ, ਇਹਨਾਂ ਨੂੰ ਉਹਦੇ ਉੱਪਰ ਕੋਈ ਚੈੱਕ ਕਰਨ ਵਾਲਾ ਹੀ ਨਹੀਂ ਹੈਗਾ। ਏਡੀਸੀ ਦਫ਼ਤਰ ਵੱਲੋਂ ਸਖਤੀ ਕੀਤੀ ਗਈ ਥੋੜੀ ਦੇਰ ਤੇ ਕੰਮ ਦਾ ਸੁਧਾਰ ਰਿਹਾ, ਫਿਰ ਉਹੀ ਢਿੱਲਾ ਰਵੱਈਆ ਦੇ ਦਿੱਤਾ ਗਿਆ, ਜਿਹਦੇ ਕਰਕੇ ਅੱਜ ਇਹ ਜਿਹੜਾ ਮੈਂ ਤੁਹਾਨੂੰ ਵੀਡੀਓ ਜਿਹੜੀ ਦਿੱਤੀ ਹੈ, ਇਹ ਹਾਲਾਤ ਜਿਹੜੇ ਅੱਜ ਉਹ ਮੇਰੀ ਵਾਰਡ 'ਚ ਬਣੇ ਹੋਏ ਨੇ।
ਏਡੀਸੀ ਸਾਹਿਬ ਵੱਲੋਂ ਮੁਆਇਨਾ ਕੀਤਾ ਗਿਆ ਸੀ, ਉਹਨਾਂ ਕਿਹਾ ਵੀ ਸੀ ਕਿ ਕੋਈ ਵੀ ਕੰਮ ਨਹੀਂ ਕਰਦਾ, ਉੱਤੇ ਤੁਰੰਤ ਕਾਰਵਾਈ ਕੀਤੀ ਜਾਏਗੀ। ਲੱਗਦਾ ਕੋਈ ਕਾਰਵਾਈ ਹੋਈ ਹੈ?
ਦੇਖੋ ਜੀ, ਕੋਈ ਕਾਰਵਾਈ ਨਹੀਂ ਹੋਈ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵੀ ਅਗਰ ਮੇਰੀ ਵਾਰਡ ਦੇ ਵਿੱਚ ਸੁਧਾਰ ਅਗਰ ਨਹੀਂ ਹੋਇਆ, ਮੈਂ 5-7 ਦਿਨ ਦੇ ਵਿੱਚ ਨਿਕਾਇ ਮੰਤਰੀ ਪੰਜਾਬ ਔਰ ਜਿਹੜੇ ਸਾਡੇ ਸੀਐਮ ਨੇ ਸ਼੍ਰੀ ਭਗਵੰਤ ਮਾਨ ਜੀ, ਉਹਨਾਂ ਦਾ ਪੁਤਲਾ ਜਿਹੜਾ ਟੈਂਪੂ ਅੱਡੇ ਦੇ ਵਿੱਚ ਆਪਣੀ ਪੂਰੇ ਵਾਰਡ ਵਾਸੀਆਂ ਨੂੰ ਲੈ ਕੇ ਫੂਕਾਂਗਾ। ਮੇਰੇ ਨਾਲ ਇੱਕ ਵਾਰਡ ਪੈਂਦੀ ਹੈ ਜੰਮੂ ਕਲਿਆਣੀ, ਉਹਦੇ ਵਿੱਚ ਲੋਕਾਂ ਦੇ ਘਰ ਲੁੜ੍ਹੇ ਚੱਲ ਰਹੇ ਨੇ। ਕਿਆ ਉਹ ਸਾਡੇ ਸ਼ਹਿਰ ਦੇ ਵੋਟਰ ਨਹੀਂ ਹੈਗੇ? ਉਹਨਾਂ ਨੇ ਕਿਆ ਆਪਣਾ ਨੁਮਾਇੰਦਾ ਨਹੀਂ ਚੁਣਿਆ? ਜੇ ਉਹਨਾਂ ਦੇ ਲੋਕਾਂ ਦੇ, ਗਰੀਬਾਂ ਦੇ ਹਾਲਾਤ ਨੇ, ਮੈਂ ਮੌਕੇ ਤੇ ਤੁਹਾਨੂੰ ਕਹਾਂਗਾ ਕਿ ਤੁਸੀਂ ਜ਼ਰੂਰ ਇੱਕ ਵਾਰੀ ਉੱਥੇ ਚੱਕਰ ਮਾਰੋ, ਦੇਖੋ ਵੀ ਕੀ ਹਾਲਾਤ ਨੇ ਲੋਕਾਂ ਦੇ।
ਸਰ, ਤੁਹਾਨੂੰ ਵਾਈਸ ਪ੍ਰਧਾਨ ਲਗਾਇਆ ਗਿਆ ਸੀ, ਸ਼ਹਿਰ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੈ, ਲੇਕਿਨ ਇਦਾਂ ਦੇ ਹਾਲਾਤ ਰਹਿਣਗੇ ਸ਼ਹਿਰ ਦੇ ਵਿੱਚ, ਅੱਗੇ ਗਰਮੀਆਂ ਆਉਣ ਵਾਲੀਆਂ, ਲੱਗਦਾ ਨਹੀਂ ਬਿਮਾਰੀਆਂ ਦਾ ਕੋਈ ਸਾਹਮਣਾ ਕਰਨਾ ਪਏਗਾ?
ਦੇਖੋ, ਵਾਈਸ ਪ੍ਰਧਾਨ ਦਾ ਜਿਹੜਾ ਟੈਨਿਓਰ ਸੀਗਾ, ਉਹ 1 ਸਾਲ ਦਾ ਸੀਗਾ, ਜਿਹੜਾ ਮੇਰਾ ਪਿਛਲੇ 3 ਸਾਲ ਤੋਂ ਪੂਰਾ ਹੋ ਚੁੱਕਿਆ। ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਦੱਸਿਆ ਸੀਗਾ ਵੀ ਨਗਰ ਕੌਂਸਲ ਦੇ ਵਿੱਚ ਜਿਹੜੀ ਇਹ ਸਫਾਈ ਵਿਵਸਥਾ ਦੀ ਜ਼ਿੰਮੇਵਾਰੀ ਹੈ, ਈਓ ਸਾਹਿਬ ਦੀ ਬਣਦੀ ਹੈ। ਇਹ ਨਗਰ ਕੌਂਸਲ ਦੇ ਈਓ ਨੇ ਦੇਖਣਾ ਵੀ ਕਿਹੜਾ ਕੰਮ ਸਫਾਈ ਕਰਮਚਾਰੀ ਕਰ ਰਿਹਾ ਜਾਂ ਨਹੀਂ ਕਰ ਰਿਹਾ, ਉਹ ਆਪਣੀ ਡਿਊਟੀ ਜਿਹੜੀ ਕਰ ਰਿਹਾ ਹੈ ਜਾਂ ਨਹੀਂ ਕਰ ਰਿਹਾ, ਇਹ ਉਹਨਾਂ ਦਾ ਦੇਖਣਾ ਫਰਜ਼ ਬਣਦਾ। ਉਹਦੇ ਉੱਪਰ ਏਡੀਸੀ ਸਾਹਿਬ ਬੈਠੇ ਨੇ। ਏਡੀਸੀ ਸਾਹਿਬ ਨੂੰ ਦੱਸਣ ਤੋਂ ਬਾਅਦ ਵੀ ਇਹੀ ਹਾਲ ਹੈ, ਤੇ ਅਸੀਂ ਕਿਹਨੂੰ ਆਪਣੀ ਫਰਿਆਦ ਦੱਸਾਂਗੇ ਕਿ ਐਮਸੀ ਬਣਨ ਤੋਂ ਬਾਅਦ?
ਸਰ, 15 ਵਾਰਡਾਂ, 100 ਤੋਂ 150 ਮੁਲਾਜ਼ਮ ਹੈ, ਤਾਂ ਸਫਾਈ ਵਿਵਸਥਾ ਫੇਰ ਨਹੀਂ ਚੱਲਦੀ ਪਈ।
ਦੇਖੋ, 100-150 ਮੁਲਾਜ਼ਮ ਦਾ ਮੈਨੂੰ ਪਤਾ ਨਹੀਂ ਜੀ, ਲੇਕਿਨ ਸਫਾਈ ਵਿਵਸਥਾ ਦਾ ਮੇਰੀ ਵਾਰਡ ਦੇ ਵਿੱਚ ਬਹੁਤ ਬੁਰਾ ਹਾਲ ਹੈ।